ਜਿਨ੍ਹਾਂ ਲੋਕਾਂ ਨੂੰ ਲੱਗਦਾ ਸੀ ਇਹ ਬੜੇ ਆਮ ਆਦਮੀ ਦੀ ਪਾਰਟੀ ਹੈ ਤੇ ਆਮ ਆਦਮੀ ਨਾ ਇਹ ਗੱਡੀਆਂ ਲੈਣਗੇ, ਨਾ ਇਹ ਗਨਮੈਨ ਲੈਣਗੇ, ਨਾ ਇਹ ਕੋਠੀਆਂ ਲੈਣਗੇ, ਨਾ ਇਹ ਤਨਖਾਹਾਂ ਲੈਣਗੇ, ਸਾਈਕਲ ਤੇ ਆਇਆ ਕਰਨਗੇ, ਸਾਈਕਲ ਤੇ ਜਾਇਆ ਕਰਨਗੇ, ਸਾਡੇ ਘਰਾਂ 'ਚ ਆ ਕੇ ਇਹ ਬੈਠ ਕੇ ਰੋਟੀ ਖਾਇਆ ਕਰਨਗੇ, ਉਹ ਸਾਰਾ ਜਿਹੜਾ ਨਕਾਬ ਸੀਗਾ ਉਹ ਸਾਰਾ ਉਤਰ ਗਿਆ। ਜਨਤਾ ਨੂੰ ਅਸਲੀਅਤ ਆਮ ਆਦਮੀ ਪਾਰਟੀ ਦੇ ਇਹਨਾਂ ਐਮਐਲਏ ਸਾਹਿਬਾਨਾਂ ਦੀ ਚੰਗੇ ਤਰੀਕੇ ਨਾਲ ਪਤਾ ਲੱਗ ਗਿਆ। ਜਿਨ੍ਹਾਂ ਲੋਕਾਂ ਨੂੰ ਲੱਗਦਾ ਸੀ ਇਹ ਬੜੇ ਆਮ ਆਦਮੀ ਦੀ ਪਾਰਟੀ ਹੈ ਤੇ ਆਮ ਆਦਮੀ ਨਾ ਇਹ ਗੱਡੀਆਂ ਲੈਣਗੇ, ਨਾ ਇਹ ਗਨਮੈਨ ਲੈਣਗੇ, ਨਾ ਇਹ ਕੋਠੀਆਂ ਲੈਣਗੇ, ਨਾ ਇਹ ਤਨਖਾਹਾਂ ਲੈਣਗੇ, ਪਰ ਕਮਾਲ ਦੇ ਜਲਵੇ ਇਹਨਾਂ ਨੇ, ਨਾ ਇਹ ਕਾਰੋਬਾਰ ਕਰਨਗੇ, ਇਹ ਤਾਂ ਵਿਚਾਰੇ ਸਾਈਕਲ ਤੇ ਆਇਆ ਕਰਨਗੇ, ਸਾਈਕਲ ਤੇ ਜਾਇਆ ਕਰਨਗੇ, ਸਾਡੇ ਘਰਾਂ 'ਚ ਆ ਕੇ ਇਹ ਬੈਠ ਕੇ ਰੋਟੀ ਖਾਇਆ ਕਰਨਗੇ। ਉਹ ਸਾਰਾ ਜਿਹੜਾ ਨਕਾਬ ਸੀਗਾ ਉਹ ਸਾਰਾ ਉਤਰ ਗਿਆ। ਜਨਤਾ ਨੂੰ ਅਸਲੀਅਤ ਆਮ ਆਦਮੀ ਪਾਰਟੀ ਦੇ ਇਹਨਾਂ ਐਮਐਲਏ ਸਾਹਿਬਾਨਾਂ ਦੀ ਚੰਗੇ ਤਰੀਕੇ ਨਾਲ ਪਤਾ ਲੱਗ ਗਿਆ।